ਰਾਜ ਨਾਰਾਇਣ ਕਰਨੀ ਚ ਮੰਮੇ ਲੋਕ ਅਮਰ ਹੋ ਜੂੜ ਮੇਰੇ ਕਮਰ ਲੋ ਜੜੇ ਹੋ ਰੇ ਰੀ ਦੀ ਗੋਨਾ ായ നാരായ കമല ലോചാ കോദണ്ടനാര జుడు హోరాయిన ఓ నౌకరికి ఉన్నాడు నిన్ను దిదుగురపు నన్ను పంపేరు ఎరు నారాయణ ఆది నారాయణ గరి నుంచి మమ్మీలో కమలలోజుడువే తాత అవునంత తోడు హమనంత తోడుగురు ਵਾਦਨੀ ਨੂੰ ਉਤਰ ਬੰਦੇ ਰੋ ਹਰਿ ਹਰਿ ਨਰਾਇਣ ਆਦੀ ਨਰਾਇਣ ਕਰਨੀਂ ਚੰ ਮੰਮੇ ਲੋ ਕਮਲੋ ਜੁੜੂ ਹੋਰਿਆ ਪਾੜ ਜੀਤਨ ਕੋ ਨੂਰ ਅਭੀ ਨਵੰਦੇ ਆਮਾ ਨਾਲੇ ਨਾੜ ਗਜੇਵਤਾਰੁੰਬ ਹੋਰ ਹਰਿ ਹਰਿ ਨਾ